ਤੁਸੀਂ ਕਹਿੰਦੇ ਹੋ ਵੀ ਸਰਕਾਰ ਨੇ ਕੁਝ ਨਹੀਂ ਕੀਤਾ, ਤਾਂ ਜੇ ਸਰਕਾਰ ਨੇ ਕੀਤਾ ਹੈ, ਤਾਂ ਹੁਣ ਉਹ ਜਿਮਨੀ ਚੋਣ ਵੀ ਕੱਢ ਗਏ ਜਲੰਧਰ ਵਾਲੀ। ਉਹ ਕਹਿੰਦੇ ਹੁੰਦੇ ਨਾ, ਮੂਸਾ ਭੱਜਿਆ ਮੌਤ ਤੋਂ ਅੱਗੇ ਮੌਤ ਖੜ੍ਹੀ। ਤੇ ਹੁਣ ਤੁਸੀਂ 2022 ਦੇ ਵਿੱਚ ਤਾਂ ਹਾਰ ਗਏ, ਤੇ ਹੁਣ ਤੁਸੀਂ ਫੇਰ ਭੱਜੇ ਫਿਰਦੇ ਹੋ, ਮੌਤ ਫੇਰ ਮੂਹਰੇ ਖੜ੍ਹੀ ਹੈ। ਮੌਤ ਮੀਨਜ਼ ਜਦੋਂ ਬੰਦਾ ਰਾਜਸੀ ਤੌਰ ਤੇ ਹਾਰ ਜੇ ਨਾ ਜੀ, ਉਹ ਜ਼ਮੀਰ ਦੇ ਤੌਰ ਤੇ ਵੀ ਤੇ ਉਹ ਅਖਲਾਕੀ ਤੌਰ ਤੇ ਵੀ ਜੋ ਵਾਅਦੇ ਕਰੇ ਸੀ ਜੀ, ਉਹ ਪੂਰੇ ਨਹੀਂ ਉਤਰੇ। ਬੀਬੀ ਜੀ, ਤੁਸੀਂ ਦੱਸੋ ਵੀ ਜਿਹੜੇ ਤੁਸੀਂ ਵਾਅਦੇ ਕਰੇ ਸੀ, ਉਹ ਪੂਰੇ ਖਰੇ ਉਤਰ ਗਏ? ਨਹੀਂ, ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ ਜੀ। ਮਤਲਬ ਜਿੰਨੇ ਉਹਨੇ ਮੈਨੀਫੈਸਟੋ ਦੇ ਵਿੱਚ ਲਿਖੇ ਸੀ, ਜਿਸ ਹਿਸਾਬ ਨਾਲ ਪੰਜਾਬ ਦਾ ਵਿੱਤੀ ਆਮਦਨ ਹੈਗੀ, ਸੋਰਸ ਹੈ ਜਿੰਨਾ ਸਾਡੇ ਕੋਲੇ, ਪੰਜਾਬ ਸਰਕਾਰ ਕੋਲੇ, ਉਹ ਕਰ ਰਹੀ ਹੈ ਜੀ। ਦਿੱਤਾ। ਫਿਰ ਜਿਹੜੀ ਸਰਕਾਰ ਨੇ ਹੁਣ ਜਿੰਨੇ ਅਫਸਰ IPS, IAS ਅਫਸਰ ਫੜ ਕੇ ਅੰਦਰ ਤੁੰਨ ਤੇ, ਦੇਖੋ ਲੌਬੀ ਬਹੁਤ ਤਕੜੀ ਹੈ, ਕਿਸੇ ਨੂੰ ਤੋੜਨਾ ਸਟਰੈਂਥ ਨੂੰ ਬਹੁਤ ਔਖਾ ਹੈ। ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ ਜੀ। ਮਤਲਬ ਜਿੰਨੇ ਉਹਨੇ ਮੈਨੀਫੈਸਟੋ ਦੇ ਵਿੱਚ ਲਿਖੇ ਸੀ, ਜਿਸ ਹਿਸਾਬ ਨਾਲ ਪੰਜਾਬ ਦਾ ਵਿੱਤੀ ਆਮਦਨ ਹੈਗੀ, ਸੋਰਸ ਹੈ ਜਿੰਨਾ ਸਾਡੇ ਕੋਲੇ, ਪੰਜਾਬ ਸਰਕਾਰ ਕੋਲੇ, ਉਹ ਕਰ ਰਹੀ ਹੈ ਜੀ। ਸਰਕਾਰ ਹੈ ਜਿਹੜੀ, ਇਹ ਤਾਂ ਹੁਣ ਮਤਲਬ ਬਿਨਾਂ ਮਤਲਬ ਦੇ ਬੇਤੁਕੇ ਬਿਆਨ ਦਿੰਦੇ ਨੇ, ਤੇ ਇਹਦੇ ਵਿੱਚ ਥੋੜ੍ਹਾ ਜਿਹਾ ਤੁਸੀਂ ਸਪਸ਼ਟ ਕਰ ਦਿਓ ਜੀ ਵੀ ਕਿਹੜਾ ਲੀਡਰ ਕਹਿੰਦਾ ਵੀ ਕੁਝ ਨਹੀਂ ਕਰਿਆ।
ਜੇ ਆਪਾਂ ਗੱਲ ਕਰੀਏ ਵੀ ਬੀਬਾ ਬਾਦਲ ਆਉਂਦੇ ਆ ਜਾਂ ਹੋਰ ਬਹੁਤ ਸਾਰੇ ਲੀਡਰ ਨੇ ਜਿਹੜੇ ਕਹਿੰਦੇ ਨੇ ਵੀ ਕੁਝ ਵਾਅਦੇ ਰਹਿੰਦੇ ਨੇ, ਉਹ ਯਾਦ ਕਰਾਉਣੇ ਆ ਸਰਕਾਰ ਨੂੰ, ਤੁਸੀਂ ਉਹਨਾਂ ਬਾਰੇ ਕੀ ਕਹੋ?
ਦੇਖੋ, ਹਰਸਿਮਰਤ ਬਾਦਲ ਨੂੰ ਇਹ ਪੁੱਛੋ ਜੀ, ਤੁਸੀਂ ਕੇਂਦਰ ਦੇ ਵਿੱਚ ਮੰਤਰੀ ਸੀਗੇ ਤੇ ਤੁਹਾਡਾ ਸਹੁਰਾ ਜਿਹੜਾ ਹੈਗਾ ਪੰਜ ਵਾਰ ਮੁੱਖ ਮੰਤਰੀ ਬਣ ਗਿਆ, ਤੇਰੇ ਘਰ ਵਾਲਾ ਡਿਪਟੀ ਸੀਐਮ ਬਣ ਗਿਆ, ਗ੍ਰਹਿ ਮੰਤਰਾਲੇ ਦਾ ਬਣ ਗਿਆ, ਵਿਭਾਗ ਦਾ ਸੀਗਾ, ਉਹਦੇ ਕੋਲੇ ਜੋ ਮਰਜ਼ੀ ਕਹਿੰਦਾ ਕਹਾਉਂਦਾ ਸੀਗਾ, ਉਹੀ ਕੰਮ ਹੁੰਦਾ ਸੀ। ਤੇ ਤੁਹਾਡਾ ਭਾਈ ਹੈ ਜਿਹੜਾ ਮਜੀਠੀਆ ਸਾਹਿਬ, ਉਹ ਰੈਵਨਿਊ ਮਿਨਿਸਟਰ ਸੀਗਾ। ਤੇ ਬੀਬੀ ਹੁਣ ਮਤਲਬ ਕਹਿੰਦੀ ਫਿਰਦੀ ਆ ਵੀ ਜੋ ਵਾਅਦੇ ਕਰੇ ਸੀ ਜੀ, ਉਹ ਪੂਰੇ ਨਹੀਂ ਉਤਰੇ। ਬੀਬੀ ਜੀ, ਤੁਸੀਂ ਦੱਸੋ ਵੀ ਜਿਹੜੇ ਤੁਸੀਂ ਵਾਅਦੇ ਕਰੇ ਸੀ, ਉਹ ਪੂਰੇ ਖਰੇ ਉਤਰ ਗਏ? ਤੁਸੀਂ ਇਨਸਾਫ ਦਵਾਇਆ ਬੇਅਦਬੀਆਂ ਦਾ, ਕਹਿੰਦੇ ਸੀ ਅਸੀਂ ਇਨਸਾਫ ਦਵਾਵਾਂਗੇ, ਤੁਸੀਂ ਤਾਂ ਕਰਵਾਉਣ ਵਿੱਚ ਹੋ ਗਏ। ਫਿਰ ਜਿਹੜਾ ਕੌਂਕੇ ਸੀ, ਉਹਨੂੰ ਇਨਸਾਫ ਨਹੀਂ ਦਿੱਤਾ। ਫਿਰ ਜਿਹੜੀ ਸਰਕਾਰ ਨੇ ਹੁਣ ਜਿੰਨੇ ਅਫਸਰ IPS, IAS ਅਫਸਰ ਫੜ ਕੇ ਅੰਦਰ ਤੁੰਨ ਤੇ, ਦੇਖੋ ਲੌਬੀ ਬਹੁਤ ਤਕੜੀ ਹੈ, ਕਿਸੇ ਨੂੰ ਤੋੜਨਾ ਸਟਰੈਂਥ ਨੂੰ ਬਹੁਤ ਔਖਾ ਹੈ। ਤੁਸੀਂ ਇੱਕ ਵੀ ਦੱਸੋ ਕਿ ਹੌਲਦਾਰ ਵੀ ਫੜਿਆ ਹੋਵੇ ਪੈਸੇ ਲੈਂਦਾ, ਕਿਉਂਕਿ ਤੁਹਾਡੇ 25-75 ਦੇ ਮੈਚ ਸੀ ਜਿਹੜੇ ਤੁਸੀਂ ਪੈਸੇ ਲੈ ਕੇ ਸਾਰਿਆਂ ਨੂੰ ਲਾਉਂਦੇ ਰਹੇ ਹੋ। ਤੇ ਜਿਹੜਾ ਇਹ ਹੈ ਆਪਣਾ, ਤੁਸੀਂ ਕਹਿੰਦੇ ਵੀ ਸਰਕਾਰ ਨੇ ਕੁਝ ਨਹੀਂ ਕੀਤਾ, ਤਾਂ ਜੇ ਸਰਕਾਰ ਨੇ ਕੀਤਾ ਹੈ, ਤਾਂ ਹੁਣ ਉਹ ਜਿਮਨੀ ਚੋਣ ਵੀ ਕੱਢ ਗਏ ਜਲੰਧਰ ਵਾਲੀ। ਉਹ ਕਹਿੰਦੇ ਹੁੰਦੇ ਨਾ, ਮੂਸਾ ਭੱਜਿਆ ਮੌਤ ਤੋਂ ਅੱਗੇ ਮੌਤ ਖੜ੍ਹੀ। ਤੇ ਹੁਣ ਤੁਸੀਂ 2022 ਦੇ ਵਿੱਚ ਤਾਂ ਹਾਰ ਗਏ, ਤੇ ਹੁਣ ਤੁਸੀਂ ਫੇਰ ਭੱਜੇ ਫਿਰਦੇ ਹੋ, ਮੌਤ ਫੇਰ ਮੂਹਰੇ ਖੜ੍ਹੀ ਹੈ। ਮੌਤ ਮੀਨਜ਼ ਜਦੋਂ ਬੰਦਾ ਰਾਜਸੀ ਤੌਰ ਤੇ ਹਾਰ ਜੇ ਨਾ ਜੀ, ਉਹ ਜ਼ਮੀਰ ਦੇ ਤੌਰ ਤੇ ਵੀ ਤੇ ਉਹ ਅਖਲਾਕੀ ਤੌਰ ਤੇ ਵੀ, ਸਮਾਜਿਕ ਤੌਰ ਤੇ ਹੀ ਮਰ ਜਾਂਦਾ ਹੁੰਦਾ। ਹੁਣ ਕੱਲੀ ਬੀਬੀ, ਮੈਂ ਇਸ ਮਾਧਿਅਮ ਰਾਹੀਂ ਕਹਿਣਾ ਵੀ ਤੂੰ ਰਹਿ ਗਈ ਕੱਲੀ, ਤੇ ਤੂੰ ਬਠਿੰਡਾ ਚੋਣ ਛੱਡੀਂ ਨਾ ਤੇ ਭੱਜੀਂ ਨਾ, ਠੀਕ ਹੈ? ਤੇ ਤੇਰੇ ਵੀ ਹਾਰ ਪਾ ਕੇ ਲੋਕ ਆ ਜਿਹੜੇ ਉਹ ਤੋਰਨਗੇ। ਬੇਤੁਕੇ ਬਿਆਨ, ਬੇਮਤਲਬੀਆਂ ਗੱਲਾਂ ਬੀਬੀ ਕਰਦੀ ਆ, ਉਹਨੂੰ ਬਹੁਤ ਸਿਆਣੀ ਸਮਝਦਾ ਸੀ ਮੈਂ ਤਾਂ। ਤੇ ਹੁਣ ਉਹ ਕਹਿੰਦੀ ਆ ਕਿ ਜੇ ਤੁਸੀਂ ਐਂ ਕਰਿਆ ਬੀਬੀਓ ਭੈਣੋ, ਪ੍ਰਧਾਨ ਜੀ ਮੈਨੂੰ ਕੁੱਟਣਗੇ ਘਰੇ ਗਏ ਨੂੰ। ਇਹ ਤਾਂ ਮਤਲਬ ਤਾਂ ਫਿਰ ਸਾਬਤ ਹੋ ਗਿਆ ਪ੍ਰਧਾਨ ਜੀ ਕੁੱਟਦੇ ਆ। ਤੇ ਪ੍ਰਧਾਨ ਜੀ ਨੂੰ ਇਹ ਤੰਗ ਕਰਦੇ ਆ ਵੀ ਤੂੰ ਅਕਾਲੀ ਦਲ ਛੱਡ ਦੇ, ਅਸੀਂ ਇਹਦੇ ਤੇ ਆਪਦਾ ਜਿਹੜਾ ਹੈਗਾ ਮਜੀਠੀਏ ਨੂੰ ਮੁੱਖ ਮੰਤਰੀ ਬਣਾਵਾਂਗੇ।